ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma Dairy Farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜਨ, ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਦੋਸਤੋ, ਆਪਣਾ ਮੋਬਾਈਲ ਨੰਬਰ ਇਕਾਨਵੇਂ ਇੱਕ ਸੌ ਬਵੰਜਾ ਪੈਂਹਠ ਸੱਤ ਸੌ ਨੱਬੇ। ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਦੋ ਗਾਵਾਂ ਤਾਜ਼ੀਆਂ ਸੂਈਆਂ ਲੈ ਕੇ ਆਏ ਹਾਂ, ਡਿਟੇਲ ਲੈ ਕੇ ਦਿੰਦੇ ਆ ਵੀਰ ਤੋਂ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਪਹਿਲਾਂ ਤਾਂ ਵੀਰ ਜੀ ਆਪਣਾ ਐਡਰੈਸ ਕਨਫਰਮ ਕਰਵਾ ਦਿਓ।
ਮੇਰਾ ਨਾਮ ਹਰਜਿੰਦਰ ਸਿੰਘ, ਪਿੰਡ ਕਾਨੇਕੇ, ਜ਼ਿਲ੍ਹਾ ਬਰਨਾਲਾ।
ਨਾਮ ਹਰਜਿੰਦਰ, ਪਿੰਡ ਕਾਨੇਕੇ ਜ਼ਿਲ੍ਹਾ ਬਰਨਾਲਾ। ਮੋਬਾਈਲ ਨੰਬਰ ਕਿੰਨਾ ਵੀਰੇ?
ਸਤੱਤਰ ਦਸ ਸਤੱਤਰ ਤਰਾਨਵੇਂ ਇਕਾਨਵੇਂ।
ਸਤੱਤਰ ਦਸ ਸਤੱਤਰ ਤਰਾਨਵੇਂ ਇਕਾਨਵੇਂ।
ਹਾਂਜੀ।
ਜਿਹੜੀ ਸਕਰੀਨ ਤੇ ਆਪਾਂ ਪਹਿਲੇ ਨੰਬਰ ਤੇ ਕਾਲੇ ਰੰਗ 'ਚ ਬੈਠ ਦੇਖੀ ਨੇ, ਕਿੰਨਵਾਂ ਸੂਆ ਸੂਈ ਹੋਈ ਹੈ ਵੀਰੇ?
ਇਹ ਬਾਈ ਦੂਜਾ ਸੂਆ ਸੂਈ ਵੀ ਆ,
ਦੂਜਾ ਸੂਆ ਸੂਈ ਹੈ ਤੇ ਮਗਰ ਕੀ ਹੈ ਵੀਰੇ ਦੇ?
ਮਗਰ ਬੱਸੀ ਆ ਵੀਰੇ।
ਦੋਸਤੋ, ਮਗਰ ਬੱਸੀ ਆ, ਦੂਜਾ ਸੂਆ ਸੂਈ ਹੈ। ਕਿੰਨਾ ਕੁ ਦੁੱਧ ਹਾਜ਼ਰ ਆ ਵੀਰੇ ਹੁਣ ਇਸ ਟਾਈਮ?
ਹੁਣ ਵੀਰੇ ਪਰ ਪਰਸੋਂ ਕੁ ਦੀ ਸੂਈ ਆ ਇਹ,
ਪਰਸੋਂ ਦੀ ਦੋਸਤੋ ਸੂਈ ਹੈ ਵੀਰ ਕਹਿੰਦਾ। ਹੁਣ ਕਿੰਨਾ ਬੋਲਾ ਕਿੰਨਾ ਕੁ ਹੈਗਾ ਹੁਣ ਦੋਸਤੋ?
ਬੌਲਾ ਹੀ ਆ, ਬੌਲਾ ਹੋਊ ਚੌਦਾਂ ਪੰਦਰਾਂ ਕਿਲੋ ਵੀਰੇ ਸਟਾਰਟਿੰਗ
ਚੌਦਾਂ ਪੰਦਰਾਂ ਕਿਲੋ ਬੋਲੇ ਤੋਂ ਸਟਾਰਟਿੰਗ ਕੀਤੀ ਹੈ। ਚੰਗਾ ਸਟਰਕਚਰ ਹੈ ਬੈਡ ਦਾ, ਨਾ ਜ਼ਿਆਦਾ ਵੱਡੀ ਹੈ ਤੇ ਨਾ ਜ਼ਿਆਦਾ ਛੋਟੀ ਹੈ। ਵੀਰੇ ਖੋਲ ਕੇ ਗੇੜਾ ਦਵਾ ਦੇ, ਤੋਰੇ ਪੁੱਖ ਬਾਈਆਂ ਨੂੰ ਚੈੱਕ ਕਰਵਾ ਦਈਏ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ, ਘਰੇ ਦੁੱਧ ਪੀਣ ਵਾਲੇ ਵੀਰ ਨੇ ਲੈਣੀ ਹੈ ਤਾਂ ਵੀਰ ਨਾਲ ਜ਼ਰੂਰ ਕੰਟੈਕਟ ਕਰ ਲਿਓ। ਰੇਟ ਬਿਲਕੁਲ ਵਾਜਬ ਹੋਊਗਾ, ਪੂਰੀ ਪ੍ਰੋਪਰ ਚਵਾਈ ਕਰਕੇ ਦਿਖਾਵਾਂਗੇ। ਸਵੇਰ ਦਾ ਟਾਈਮ ਹੈ, ਵੀਡੀਓ ਕਵਰ ਕਰਨ ਦਾ ਸਮਾਂ ਆਪਣਾ ਅੱਠ ਕੁ ਵਜੇ ਦੇ ਤਕਰੀਬਨ ਆ। ਸਵੇਰ ਦੀ ਚਵਾਈ ਰੋਕੀ ਹੋਈ ਆ, ਉਸ ਹਿਸਾਬ ਨਾਲ ਤੁਸੀਂ ਜੱਜਮੈਂਟ ਕਰ ਸਕਦੇ ਹੋ। ਦੋਸਤੋ, ਕ੍ਰੋਸ ਰੰਗ 'ਚ ਕਾਲੇ ਰੰਗ 'ਚ ਵਹਿੜ, ਥਣ ਮੁੱਠੀ ਵਾਲਾ। ਚਵਾਈ ਦੀ ਵੀਰੇ ਪੋਲੀ ਹੈ?
ਜਮਾ ਵੀਰੇ ਪੋਲੀ ਆ।
ਚਵਾਈ ਦੀ ਦੋਸਤੋ ਵੀਰ ਕਹਿੰਦਾ ਪੋਲੀ ਹੈ। ਧਾਰਾਂ ਮਾਰ ਕੇ ਤੁਹਾਨੂੰ ਪ੍ਰੋਪਰ ਚਵਾਈ ਕਰਕੇ ਦਿਖਾਵਾਂਗੇ ਤੇ ਵਾਜਬ ਜਿਹਾ ਰੇਟ ਵੀਰ ਤੋਂ ਵੀਡੀਓ 'ਚ ਵਿੱਚ ਹੀ ਕਰਵਾ ਦਾਂਗੇ। ਦੋਸਤੋ, ਹਵਾਨੇ ਦੀਆਂ ਧਿਰਾਂ ਧੁਰਾਂ ਚੰਗੀਆਂ ਨੇ, ਜਿੰਨਾ ਕੁ ਰੇਟ ਆ ਓਨੇ ਕੁ ਰੇਟ 'ਚ ਕਰਕੇ ਤੁਹਾਨੂੰ ਵਾਜਬ ਰੇਟ ਜਾਂ ਕਰਕੇ ਬੈੜ ਲੈ ਕੇ ਦੇ ਰਹੇ ਹਾਂ। ਜੇ ਕਿਸੇ ਵੀਰੇ ਵੀਰ ਨੇ ਘਰੇ ਚੋਣ ਵਾਲੇ ਨੇ ਬੈੜ ਲੈਣੀ ਹੈਗੀ। ਮਾਂਗਰ ਬੱਸੀ ਹੈ ਨਾ ਵੀਰੇ?
ਹਾਂ ਵੀਰੇ, ਮਗਰ ਬੱਸੀ ਆ।
ਮਾਂਗਰ ਦੋਸਤੋ ਬੱਚੀ ਹੈ ਤੇ ਵੀਰੇ ਲਾ ਕੇ ਬੱਚਾ ਲੈ ਦਿਖਾ ਦੇ ਧਾਰਾਂ ਮਾਰ ਕੇ ਤੇ ਰੇਟ ਵਾਜਬ ਵੀਡੀਓ ਦੇ ਵਿੱਚ ਕਰ ਦਿਆਂਗੇ।
ਕਈ ਬਾਤ
ਦੋਸਤੋ, ਬੱਸੀ ਤੁਹਾਨੂੰ ਆਪਾਂ ਚੌਂਕਦੀ ਦਿਖਾਤੀ ਪ੍ਰੋਪਰ, ਕੋਈ ਲੱਤ ਛੱਡ ਵਾਲਾ ਕੰਮ ਨਹੀਂਗਾ। ਸੀਲ ਠੰਡੀ ਸ਼ਾਂਤ ਸੁਭਾਅ ਵਾਲੀ ਵਹਿੜ ਹੈ। ਘਰੇ ਚੋਣ ਵਾਲੇ ਵੀਰਾਂ ਲਈ ਸੁਨਹਿਰੀ ਮੌਕਾ, ਰੇਟ ਬਿਲਕੁਲ ਜੈਨੂਇਨ ਵਾਜਬ ਕਰਵਾਵਾਂਗੇ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰ ਨਾਲ ਜ਼ਰੂਰ ਕੰਟੈਕਟ ਕਰ। ਜਿਹੜੀ ਵੀਰੇ ਆਪਾਂ ਦੂਜੇ ਨੰਬਰ ਤੇ ਬੈਠ ਦੇਖੀ ਨੇ, ਇਹਦੀ ਕੀ ਡਿਟੇਲ ਹੈਗੀ?
ਇਹ ਵੀਰੇ ਦੂਜਾ ਸੂਆ, ਇਹ ਵੀ ਦੂਜਾ ਸੂਆ ਵੀਰੇ।
ਦੂਜਾ ਸੂਆ ਇਹ ਵੀ ਸੂਈ ਹੈ। ਇਹਦੇ ਥੱਲੇ ਕਿੰਨਾ ਦੁੱਧ ਹਾਜ਼ਰ ਹੈ?
ਇਹ ਥੱਲੇ ਵੀਰੇ ਤੀਹ ਕਿਲੋ ਜਮਾ ਹਾਜ਼ਰ ਆ ਕੰਡੇ।
ਦੋਸਤੋ, ਇਸ ਥੱਲੇ ਤੀਹ ਕਿਲੋ ਦੁੱਧ ਬਿਲਕੁਲ ਹਾਜ਼ਰ ਆ। ਸਵੇਰ ਦੀ ਚਵਾਈ ਇਹਦੀ ਹੋਈ ਹੋਈ ਹੈਗੀ।
ਹਾਂਜੀ ਵੀਰੇ।
ਜ਼ਿਆਦਾ ਦੁੱਧ ਕਾਰਨ ਵੀਰ ਕਹਿੰਦਾ ਵੀ ਆਪਾਂ ਇਹ ਚੋਤੀ ਸੀ, ਵੀ ਵੀਡੀਓ ਬਣਾਉਣ ਕਰਕੇ ਆਪਾਂ ਰੋਕੀ ਨਹੀਂ ਹੈਗੀ। ਚਵਾਈ ਸਵੇਰ ਦੀ ਇਹਦੀ ਪ੍ਰੋਪਰ ਹੋਈ ਆ, ਤੀਹ ਕਿਲੋ ਦੁੱਧ ਕੰਡੇ ਵਾਲਾ ਹਾਇਰ। ਜੇ ਕਿਸੇ ਮੇਰੇ ਵੀਰ ਨੇ ਚੰਗੇ ਦੁੱਧ ਵਾਲੀ ਵਹਿੜ ਲੈਣੀ ਹੈ ਤਾਂ ਵੀਰ ਨਾਲ ਉਹ ਵੀ ਵੀਰ ਸੰਪਰਕ ਕਰ ਲੈਣਾ। ਸੂਆ ਦੂਜਾ ਹਨਾ ਵੀਰੇ, ਤੀਹ ਕਿਲੋ ਹਾਜ਼ਰ ਹੈਗਾ ਕੰਡੇ ਵਾਲਾ?
ਜਮਾ ਵੀਰੇ ਲੀਟਰ ਤਾਂ ਬੱਤੀ ਤੇਤੀ ਭਰ ਦੂਗੀ, ਤੀਹ ਕਿਲੋ ਤਾਂ ਕੰਡੇ ਤੇ ਭਰ ਦੂਗੀ।
ਲੀਟਰ ਤਾਂ ਦੋਸਤੋ ਵੀਰ ਕਹਿੰਦਾ ਬੱਤੀ ਤੇ ਤੇਤੀ ਭਰ ਦਊਗੀ, ਤੀਹ ਕਿਲੋ ਕੰਡੇ ਤੇ ਲਾ ਕੇ ਲਿਆ ਸਕਦੇ ਹੋ। ਚੰਗਾ ਕੱਦ ਕਾਠ ਹੈ ਵਹਿੜ ਦਾ, ਤੋਰੇ ਤਾਰੇ ਦੀ ਵਹਿੜ ਇਹ ਵੀ ਸਾਫ਼ ਆ। ਪਹਿਲਾਂ ਆਪਾਂ ਤੁਹਾਨੂੰ ਕਾਲੀ ਵਹਿੜ ਦੀਆਂ ਧਾਰਾਂ ਮਾਰ ਕੇ ਦਿਖਾ ਦਈਏ, ਚਵਾਈ ਪ੍ਰੋਪਰ ਕਰਕੇ ਦਿਖਾ ਦਈਏ ਤੇ ਕਾਲੀ ਵਹਿੜ ਦਾ ਰੇਟ ਵਾਜਬ ਜਿਹਾ ਕਰਵਾ ਦਈਏ ਬਿਲਕੁਲ। ਜੇ ਕਿਸੇ ਮੇਰੇ ਵੀਰ ਨੇ ਸਮਝਦਾਰੀ ਚ ਆਉਂਦੀ ਹੈ, ਵੀਰ ਨਾਲ ਜ਼ਰੂਰ ਕੰਟੈਕਟ ਕਰ ਲਿਓ। ਵੀਰ ਦਾ ਮੋਬਾਈਲ ਨੰਬਰ ਸਤੱਤਰ ਦਸ ਸਤੱਤਰ ਤਰਾਨਵੇਂ ਇਕਾਨਵੇਂ, ਪਿੰਡ ਵੀਰ ਦਾ ਕਾਨੇਕੇ, ਜ਼ਿਲ੍ਹਾ ਹੈਗਾ ਬਰਨਾਲਾ। ਚਵਾਈ ਦੀ ਪੋਲੀ ਹੈ ਹਨਾ ਵੀਰੇ?
ਹਾਂ ਵੀਰੇ, ਪੂਰੀ ਪੋਲੀ ਆ ਚਵਾਈ।
ਦੋਸਤੋ, ਚਵਾਈ ਤੁਹਾਨੂੰ ਆਪਾਂ ਕਰਕੇ ਦਿਖਾ ਦੇਣਾ, ਦੇਖ ਸਕਦੇ ਹੋਗੇ।
ਚਵਾਈ ਦੀ ਦੋਸਤੋ ਪੋਲੀ ਹੈਗੀ, ਮੋਲਿਆਂ ਚ ਵੀ ਮਾਰਦੇ ਵੀਰੇ। ਤੇ ਡਿਮਾਂਡ ਕੀ ਕੀਤੀ ਹੈ ਵੀਰੇ ਇਹਦੀ ਆਪਾਂ?
ਹਜੇ ਤਾਂ ਵੀਰੇ ਬੋਲੇ ਹੀ ਆ, ਦੇਖ ਲਓ।
ਬੋਲਾ ਹੀ ਆ ਹਜੇ ਦੋਸਤੋ, ਪੂਰੀਆਂ ਪ੍ਰੋਪਰ ਚਬਾਈ ਊਂ ਬੇਲੀ ਤਾਂ ਕਰੀ ਹੋਈ ਆ ਨਾ ਵੀਰੇ ਆਪਣੀ।
ਹਾਂ ਵੀਰੇ, ਬੇਲੀ ਕਰੀ ਵੀ ਹੈ।
ਤੇ ਡਿਮਾਂਡ ਕੀ ਕੀਤੀ ਹੈ ਵੀਰੇ ਇਹਦੀ ਆਪਾਂ?
ਡਿਮਾਂਡ ਵੀਰੇ ਪਚਵੰਜਾ ਹਜ਼ਾਰ ਦੀ ਦੇ ਦਾਂਗੇ ਜੱਸ ਨੂੰ।
ਪਚਵੰਜਾ ਹਜ਼ਾਰ ਦੀ ਵੀਰ ਕਹਿੰਦਾ ਦੇ ਦਿਆਂਗੇ। ਪੰਜਾਹ ਦੇ ਘਰਾਂ ਚ ਹੋ ਜੂ ਵੀਰੇ?
ਮੌਕੇ ਤੇ ਕਰ ਲਾਂਗੇ ਵੀਰੇ ਹੁਣ।
ਮੌਕੇ ਤੇ ਦੋਸਤੋ ਮਾਣ ਤਾਣ ਹੋ ਜੂਗਾ ਪਚਵੰਜਾ ਹਜ਼ਾਰ ਚੋਂ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰ ਨਾਲ ਜ਼ਰੂਰ ਕੰਟੈਕਟ ਕਰ ਲਓ। ਵੀਰ ਦਾ ਪਿੰਡ ਕਾਨੇਕੇ, ਜ਼ਿਲ੍ਹਾ ਬਰਨਾਲਾ। ਮੋਬਾਈਲ ਨੰਬਰ ਵੀਡੀਓ ਦੇ ਵਿੱਚ ਬੋਲਦਾ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।